ਅੱਜ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਸਿਰਫ 1200 ਰੁਪਏ ਦੇ ਬਿੱਲ ਨੂੰ ਲੈ ਕੇ ਹੋਈ ਬਹਿਸ ਨੇ ਇੱਕ ਮਾਸੂਮ ਵਿਅਕਤੀ ਦੀ ਜਾਨ ਲੈ ਲਈ ਰਿਪੋਰਟਾਂ ਅਨੁਸਾਰ 1 ਨਵੰਬਰ ਦੀ ਰਾਤ ਨੂੰ 6 ਨੌਜਵਾਨ ਪੋਲੋ ਗਰਾਊਂਡ ਨੇੜੇ ਕੋਹਲੀ ਟਾਬੇ ਤੇ ਜਨਮ ਦਿਨ ਮਨਾਉਣ ਲਈ ਖਾਣਾ ਖਾੜਾਏ ਖਾਣਾ ਖਾਣ ਤੋਂ ਬਾਅਦ ਜਦੋਂ ਬਿੱਲ 1200 ਰੁਪਏ ਦਾ ਆਇਆ ਦਾ ਨੌਜਵਾਨਾਂ ਨੇ ਛੁੱਟ ਦੀ ਮੰਗ ਕੀਤੀ ਫਿਰ ਟਾਬੇ ਦੇ ਕਰਮਚਾਰੀ ਸੰਤੋਸ਼ যাদব ਨੇ ਇਨਕਾਰ ਕਰ ਦਿੱਤਾ ਤਾਂ ਬਹਿਸ ਵੱਧ ਗਈ ਅਤੇ ਲੜਾਈ ਨੇ ਹਿੰਸਕ ਰੂਪ ਲੈ ਲਿਆ ਗੁੱਸੇ ਵਿੱਚ ਆ ਕੇ ਇੱਕ ਨੌਜਵਾਨ ਨੇ ਸੰਤੋਸ਼ যাদব ਤੇ ਚਾਕੂ ਨਾਲ ਹਮਲਾ ਕਰ ਦਿੱਤਾ ਜਿਸ ਨਾਲ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਅਤੇ ਉਸ ਦੀ मौके ਤੇ ਹੀ ਮੌਤ ਹੋ ਗਈ ਇਸ ਘਟਨਾ ਨੇ ਪੂਰੇ ਇਲਾਕੇ ਵਿੱਚ ਸੰਸਨੀ ਫੈਲਾ ਦਿੱਤੀ ਹੈ ਅਤੇ ਲੋਕ ਸਵਾਲ ਕਰ ਰਹੇ ਹਨ ਕਿ ਸਿਰਫ 1200 ਰੁਪਏ ਲਈ ਇੱਕ 마ਸੂਮ ਵਿਅਕਤੀ ਨੂੰ ਕਿਵੇਂ ਮਾਰਿਆ ਜਾ ਸਕਦਾ ਹੈ ਇਹ 29 ਨਵੰਬਰ ਨੂੰ ਕੋਲੀ ਟੱਬਾ ਸ਼ਾਈ ਮਾਰਕੀਟ ਚ ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ ਇਨਾਂ ਕੇਸੇ ਬਰਥਡੇ ਪਾਰਟੀ ਬਰਥਡੇ ਪਾਰਟੀ ਮਨਾਉਣ ਆਏ ਸੀ ਜਸ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ 1250 ਦਾ ਕਰੀਬ ਬਿੱਲ ਬਣਿਆ ਸੀ 1270 ਰੁਪਏ ਦਾ ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਲੀ ਟਾਪੇ ਦੇ ਕੈਸ਼ੀਅਰ ਬੈਠਾ ਸੀ ਉਹਦੇ ਨਾਲ ਬਹਿਸ ਹੋ ਗਈ ਸੀ ਇੱਕ ਰਾਹੁਲ ਨਾਮ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ ਉਸਨੇ ਦੇ ਕੈਸ਼ੀਅਰ ਦੇ ਥੱਪੜ ਮਾਰਿਆ ਤਾਂ ਜਿਹੜਾ ਕਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਗਈ ਭੱਜ ਲਿਆ ਕਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ ਸੰਤੋਸ਼ যাদਬ ਇਹ ਇਹਨੇ ਉਹਦੇ ਉਹ ਨਾਲ ਹੱਥੋਂ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਗੱਬ ਚੋਂ ਉਹਦੇ ਕੋਲੇ ਚਾਕੂ ਸੀਗਾ ਇਹਨੇ ਰਾਹੁਲ ਸਿੰਘ ਰੋਸ਼ੀ ਜਿਹੜਾ ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ ਇਹਦੇ ਚਾਕੂ ਮਾਰਿਆ ਇਹ ਉੱਥੋਂ ਚਾਕੂ ਮਾਰ ਕੇ ਉਹ ਭੱਜ ਗਿਆ ਬਾਕੀ ਬੰਦਿਆਂ ਦਾ ਹੁਣ ਇਸ ਇਹ 사건 ਦੇ ਸੰਬੰਧ ਵਿੱਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿਟੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਅੱਗੇ ਕੰਮ ਕਰਦਿਆਂ ਹੋਇਆਂ ਐਸਐਚਓ ਕਤਵਾਲੀ ਤੇ ਐਸਐਚਓ ਸਬਜੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ ਜਿਸ ਸੰਬੰਧ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਕੇ ਮੁੱਖ ਮੁਕੱਦਮਾ 2 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਆ ਰਾਹੁਲ ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਸ ਪਾਸੋਂ ਜਿਹੜਾ ਜਿਹੜਾ ਇਹ ਛੋਰਾ ਹੈ ਚਾਕੂ ਹੈ ਇਹ ਰਿਕਵਰ ਵੀ ਕੀਤਾ ਗਿਆ 23 ਪੀਐਸੇ ਤਹਿਤ ਤੇ ਉਹਨੂੰ ਕੱਲ ਮਾਨਜੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤੋਂ ਕਲੀ ਹੋਈ ਹੈ ਪਹਿਲਾਂ ਵੀ ਕੋਈ ਮਾਮਲਾ ਕਰਦੇ ਸੀ ਨੌਜਵਾਨ ਤੇ ਨਹੀਂ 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 ਇਹ ਤਾਂ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ ਸਰ ਇਹਦਾ ਨਾਮ ਨਹੀਂ ਸੀ ਉਮਰ ਕਿੰਨੀ ਸੀ ਜਿਸ ਦੀ ਡੈਥ ਹੋਈ ਲੋਕੀ ਕਰੀਬ 23-24 ਸਾਲ ਲੱਗਦੇ ਦੀ ਉਮਰ ਹੈ ਇਨੂੰ ਕਲੋਰੀਗੇਟ ਕੋਲ ਮੜੀਆਂ ਕੋਲ ਗ੍ਰਫਤਾਰ ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ ਨਸ਼ੇ ਦੀ ਹਾਲਾਚੀ ਦੀ ਵਾਰਦਾਤ ਨੂੰ ਚਾਲ ਨਹੀਂ ਨਹੀਂ ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵੀਕਲਾਂ ਤੇ ਉੱਥੇ 6 ਜਣੇ ਆਏ ਸੀ ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ ਜਿਹੜਾ ਕਾਊਂਟਰ ਤੇ ਕੋਲਡ ਟਾਪ ਤੇ ਲੜਕਾ ਬੈਠਾ ਸੀ ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ ਇਸ ਗੱਲ ਕਰਕੇ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ ਉਹ ਪਿੱਛੇ ਬਾਹਰ ਭੱਜੇ ਬਾਹਰ ਭੱਜਣ ਦੇ ਦੌਰਾਨ ਜਿਹੜਾ ਜਿਸ ਦੀ ਡੈਥ ਹੋਈ ਹੈ ਇਹਨੇ ਇਨੇ ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ ਉਹਨੇ ਇੱਕਦਮ ਇਹਦੇ ਰੈਸੀਪ੍ਰੋਕਲ ਐਕਟ ਚ ਇਹਦੇ ਚਾਕੂ ਮਾਰ ਸਰ ਜਿਹੜੀ ਚੁਰੀ ਦੀ ਗੱਲ ਕਰ ਰਹੇ ਜੀ ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਉਹ ਚੋਰਾ ਸੀਸੀਟੀਵੀ ਫੁਟੇਜ ਚ ਦਿਖਦਾ ਹੈ ਉਹ ਚੋਰਾ ਉਹਨੇ ਆਪਣੇ ਪਿੱਛੋਂ ਡੱਬ ਚੋਂ ਕੱਢਿਆ ਸੀ ਸਰ ਜਿਸ ਤੋਂ ਉਹਨੇ ਹਤਿਆਰ ਲਖਿਆ ਚੋਰਾ ਬਿਲਕੁਲ ਕ੍ਰਿਮਨਲ ਹੋ ਗਈ ਆ ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹ ਦਰਾਂਨੇ ਪੁਲਿਸ ਰਿਮਾਂਡ ਇਹ thorough investigation ਕੀਤੀ ਜਾਵੇਗੀ। ਹਾਂ ਠੀਕ ਹੈ ਜੀ। ਠੀਕੇ ਤਾਂ ਆਸ-ਪਾਸ ਦੇ ਰੇੜੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ। ਹਰਦੁੰਗ ਵੀ ਮਚੌਣ ਜਿਵੇਂ ਆਉਣਾ। ਕੋਈ ਢਾਬਾ ਇਹਨਾਂ ਕੋਲ ਆਤਾ ਨਹੀਂ ਹੈ ਪਰ ਉਹ ਫਿਰ ਵੀ ਸ਼ਰਾਬ ਪੀਉਂਦੇ ਸਨ। ਇਸ ਤਰ੍ਹਾਂ ਬਾਹਰ ਰੇੜੀਆਂ ਬਹੁਤ ਲੱਗੀਆਂ ਹੋਈਆਂ ਨੇ। ਉਹਨਾਂ ਦੇ ਕੋਈ ਨਕਸ਼ਾ ਨਹੀਂ। ਮੈਂ ਮੈਂਸ਼ਨ ਕਰਦਾ ਸਰ ਜਿਹੜੀ ਕੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ। ਫੜੀ ਸੀ ਬੰਦੇ ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਰ ਦੇ ਉੱਪਰ ਸ਼ਰਾਬ ਵਾਲੀ ਦੀ ਬਾਅਦ ਨਹੀਂ ਹੋ ਕੇ ਕਾਰਵਾਈ। ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ ਉਹ ਦੁਬਾਰਾ ਫੇਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੈਣ ਦੀ ਇਜਾਜ਼ਤ ਨਹੀਂ ਇਹਨਾਂ ਕੋਲ ਲਾਇਸੈਂਸ ਹੈਗਾ ਵੀ ਵੈਰੀਫਾਈ ਕੀਤਾ ਤੁਸੀਂ ਲਾਇਸੈਂਸ ਹੈਗਾ ਕੋਈ ਤਾਂ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟ੍ਰੇਸ ਕਰਨ ਦਾ ਮਸਲਾ ਸੀ ਇਹ ਸਾਰਾ ਕੁਝ ਅੱਗੇ ਵੈਰੀਫਾਈ ਕੀਤਾ ਪਹਿਲਾਂ ਵੀ ਇਸ ਢਾਬੇ ਤੇ ਗੋਲੀਆਂ ਚੱਲ ਚੁੱਕੀਆਂ ਨੇ ਜੀ ਜਿਹੜਾ ਜਦੋਂ ਇਹ ਢਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ ਉਹ 336 ਦਾ ਮਕਦਮਾ ਦਰਜ ਹੈ ਉਸ ਤੇ ਜਿਹੜੇ ਦੋਸ਼ੀ ਸੀ ਉਹ ਵੀ ਕਿੰਨੇ ਆ ਤੇ ਮੁਕੱਦਮੇ ਐਡਰ ਟਾਈਮ ਦਰਜ ਆਲੇ ਗਏ ਇਹ ਇਸ ਕੇਸ ਚ 6 ਜਣੇ ਤੇ ਮੁਕੱਦਮਾ ਦਰਜ ਹੈ ਜਿੱਚ ਇਹ ਬੰਦੇ ਤੋਂ ਹੀ ਚਾਕੂ ਵੱਜਿਆ ਤੇ ਜੋ ਚੋਰਾ ਹੀ ਗ੍ਰਫਤਾਰ ਕਰ ਦਿੱਤਾ ਜਾ ਚੁਕਾ ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ ਇਹ ਇਸ ਡਰਿੰਕ ਕਰਨ ਇਸ ਬੱਚੇ ਦੀ ਇਹ ਚਾਰੋਂ ਬੰਦੇ ਕੀ ਕਰ ਰਹੇ ਇਹ ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ ਇਹ ਉੱਥੇ ਆਏ ਸੀ ਖਾਣ ਪੀਣ ਤੋਂ ਬਾਅਦ ਬਿੱਲ ਬਣਾਇਆ ਸੀ ਵਰਡੇ ਪਾਰਟੀ ਤੇ ਆਏ ਸੀ ਇਹ ਸੀ ਸੀਟੀਵੀ ਫੁਟੇਜ ਜਿਹੜੀ ਮੀਡੀਆ ਤੋਂ ਪ੍ਰੋਵਾਈਡ ਕਰਾਈ ਹੈ ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਆ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਪ੍ਰੋਵਾਈਡ ਕਰਾ ਦੇ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ